ਏਅਰਲਾਈਨ ਕੰਪਨੀ ਇੰਡੀਗੋ ਨੇ 2 ਜੁਲਾਈ ਯਾਨੀ ਕਿ ਅੱਜ ਤੋਂ ਆਦਮਪੁਰ ਤੇ ਮੁੰਬਈ ਦੇ ਵਿਚਕਾਰ ਸਿੱਧੀ ਉਡਾਨ ਸੇਵਾ ਸ਼ੁਰੂ ਕਰ ਦਿੱਤੀ ਹੈ। ਇਹ ਉਡਾਨ ਬੁੱਧਵਾਰ ਯਾਨੀ ਅੱਜ ਆਦਮਪੁਰ ਤੋਂ ਇਸਨੇ ਪਹਿਲੀ ਉਡਾਨ ਭਰੀ ਹੈ। ਦੱਸਦੀ ਕਿ ਉਡਾਨ ਛਤਰਪਤੀ ਸ਼ਿਵਾਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਦੁਪਹਿਰ 12:55 ਤੇ ਉਡਾਨ ਭਰੀ ਅਤੇ 3:15 ਵਜੇ ਆਦਮਪੁਰ ਪਹੁੰਚ ਚੁੱਕੀ ਹੈ। ਤਾਂ ਜਿਸ ਤੋਂ ਬਾਅਦ ਯਾਤਰੀਆਂ ਨੇ ਸਟਾਫ ਦੀ ਵੀ ਤਾਰੀਫ ਕੀਤੀ ਹੈ। ਭਾਰੀ ਉਤਸ਼ਾਹ ਜਿਹੜਾ ਯਾਤਰੀਆਂ ਦੇ ਵਿੱਚ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਆਦਮਪੁਰ ਦੇ ਵਿੱਚ 35 ਮਿੰਟ ਦੇ ਠਹਿਰਾਅ ਤੋਂ ਬਾਅਦ ਇਹ ਉਡਾਨ ਇੱਥੋਂ 3:50 ਮਿੰਟ ਤੇ ਦੁਬਾਰਾ ਉਡਾਨ ਭਰੇਗੀ ਔਰ ਸ਼ਾਮ ਨੂੰ 6:30 ਵਜੇ ਮੁੰਬਈ ਪਹੁੰਚ ਜਾਏਗੀ। ਦੱਸ ਦਈਏ ਕਿ 2 ਘੰਟੇ 40 ਮਿੰਟ ਦਾ ਇਹ ਸਫ਼ਰ ਰਹੇਗਾ। ਜਲੰਧਰ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ ਤੇ ਕਪੂਰਥਲਾ ਦੇ ਵਪਾਰੀ ਉਡਾਨ ਸ਼ੁਰੂ ਹੋਣ ਦੇ ਨਾਲ ਉਤਸ਼ਾਹਿਤ ਹੋਣ ਦੇ ਨਾਲ ਨਾਲ ਲਾਭ ਪ੍ਰਾਪਤ ਕਰ ਰਹੇ ਨੇ। ਤਾਂ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਔਰ ਯਾਤਰੀਆਂ ਦੇ ਵਿੱਚ ਜੋ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਉਹ ਵੀ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਲਵੋ।
Journey was good, the flight was good, so everything was good.
पहले जब आते थे मुंबई से अमृतसर उतरते थे, अब सीधा जलंधर में। कहाँ से कहाँ जाओगे अभी आप?
No, I am going to Jalandhar first time.
First time Jalandhar में आए हो?
Yes.
सफ़र कैसा रहा आपका? स्टाफ किस तरह से है?
No, staff was nice, crew was nice. This is the first flight. We know that yesterday only.
Central government ने जो जो सुविधा दी है, इसको किस
Yeah. I guess the first time, this is the first flight central government has allowed them, so it's good for us.
ਜੀ, ਗਵਰਨਮੈਂਟ ਆਫ ਇੰਡੀਆ ਨੇ ਬਹੁਤ ਵਧੀਆ, ਮਿਨਿਸਟਰੀ ਆਫ ਸਿਵਲ ਏਵੀਏਸ਼ਨ ਨੇ ਕੀਤਾ ਹੈ, ਬਹੁਤ ਵਧੀਆ ਉਪਰਾਲਾ ਹੈ। ਦੁਆਬਾ ਰੀਜਨ ਲਈ ਤਾਂ ਬਹੁਤ ਹੀ ਵਧੀਆ ਹੈ, ਹੈਂਡਲੂਮ ਇੰਡਸਟਰੀ ਲਈ, ਸਪੋਰਟਸ ਇੰਡਸਟਰੀ, ਸਾਰੀ ਇੰਡਸਟਰੀ ਲਈ, ਜਲੰਧਰ ਲਈ।
ਵਪਾਰੀ ਵਰਗ ਲਈ ਕਾਫੀ ਸੁਖਾਲਾ ਹੋ ਗਿਆ ਹੁਣ।
ਵਪਾਰੀ ਵਰਗ ਲਈ ਵੀ ਹੈ, ਫੈਮਲੀਜ਼ ਲਈ ਵੀ ਹੈ।
ਜਿਹਨਾਂ ਨੇ ਮੱਥਾ ਟੇਕਣ ਜਾਣਾ ਨੰਦੇੜ ਸਾਹਿਬ।
ਬਹੁਤ ਵਧੀਆ, ਸ਼ਿਰਡੀ ਜਾਣਾ, ਨੰਦੇੜ ਸਾਹਿਬ ਜਾਣਾ ਹੈ, ਹਾਜੀ ਅਲੀ ਜਾਣਾ ਹੈ ਜਾਂ ਸਿੱਧੀ ਵਿਨਾਇਕ ਜਾਣਾ ਹੈ, ਬਹੁਤ ਵਧੀਆ ਸਾਡੇ ਲਈ। ਪਲੱਸ ਸਾਡੀ ਸਾਰੀ ਇੰਡਸਟਰੀ, ਸਾਰੀ ਬਾਲੀਵੁੱਡ ਇੰਡਸਟਰੀ, ਸਿੰਗਰਸ ਵਗੈਰਾ ਬੜੇ ਟਰੈਵਲ ਕਰਦੇ ਹੈ ਤੇ ਬਹੁਤ ਅੱਛਾ ਸਟੈਪ ਹੈ, ਬਹੁਤ ਅੱਛਾ, ਬਹੁਤ ਐਪਰੀਸ਼ੀਏਬਲ ਸਟੈਪ ਹੈ।
ਸਟਾਫ ਦੀ ਗੱਲ ਕਰਾਂ, ਸਟਾਫ ਕਿਦਾਂ ਦਾ?
ਬਹੁਤ ਬਹੁਤ ਅੱਛਾ।
Friendly staff ਹੈ?
ਬਹੁਤ ਅੱਛਾ, ਕੋਆਪਰੇਟਿਵ। ਇੰਡੀਗੋ ਦਾ ਬਹੁਤ ਵਧੀਆ ਸ਼ੁਰੂ ਤੋਂ ਹੀ ਹੈ, ਇੰਨੀ ਮਾਰਕੀਟ ਕੈਪਚਰ ਹੈ, ਮੇਜਰ ਡੋਮੈਸਟਿਕ ਪਲੇਅਰ ਹੈ ਇਸ ਟਾਈਮ।
ਜੇ ਮੁੰਬਈ ਤੋਂ ਅੰਮ੍ਰਿਤਸਰ ਜਾਣਾ ਸੀ, ਉਹਦੇ ਲਈ ਕਾਫੀ ਕੋਸਟ ਆਉਂਦੀ ਸੀ ਟਿਕਟ ਦੀ। ਹੁਣ ਜੇ ਆਪਾਂ ਜਲੰਧਰ ਹੀ
ਇਹ 5500 ਹੈ, ਬਹੁਤ ਪਾਕਟ ਫਰੈਂਡਲੀ ਹੈ, ਕੋਈ ਐਸੀ ਗੱਲ ਨਹੀਂ ਹੈ ਤੇ 2 ਘੰਟੇ ਤੁਸੀਂ ਘਰ ਪਹੁੰਚ ਜਾਂਦੇ ਤਾਂ ਹੋਰ ਕੁਝ ਨਹੀਂ ਚਾਹੀਦਾ ਇਹ ਤੋਂ ਵਧੀਆ।
ਏਅਰਲਾਈਨ ਕੰਪਨੀ ਇੰਡੀਗੋ ਨੇ 2 ਜੁਲਾਈ ਯਾਨੀ ਕਿ ਅੱਜ ਤੋਂ ਆਦਮਪੁਰ ਤੇ ਮੁੰਬਈ ਦੇ ਵਿਚਕਾਰ ਸਿੱਧੀ ਉਡਾਨ ਸੇਵਾ ਸ਼ੁਰੂ ਕਰ ਦਿੱਤੀ ਹੈ। ਇਹ ਉਡਾਨ ਬੁੱਧਵਾਰ ਯਾਨੀ ਅੱਜ ਆਦਮਪੁਰ ਤੋਂ ਇਸਨੇ ਪਹਿਲੀ ਉਡਾਨ ਭਰੀ ਹੈ। ਦੱਸਦੀ ਕਿ ਉਡਾਨ ਛਤਰਪਤੀ ਸ਼ਿਵਾਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਦੁਪਹਿਰ 12:55 ਤੇ ਉਡਾਨ ਭਰੀ ਅਤੇ 3:15 ਵਜੇ ਆਦਮਪੁਰ ਪਹੁੰਚ ਚੁੱਕੀ ਹੈ। ਤਾਂ ਜਿਸ ਤੋਂ ਬਾਅਦ ਯਾਤਰੀਆਂ ਨੇ ਸਟਾਫ ਦੀ ਵੀ ਤਾਰੀਫ ਕੀਤੀ ਹੈ। ਭਾਰੀ ਉਤਸ਼ਾਹ ਜਿਹੜਾ ਯਾਤਰੀਆਂ ਦੇ ਵਿੱਚ ਦੇਖਣ ਨੂੰ ਮਿਲਿਆ। ਦੱਸ ਦਈਏ ਕਿ ਆਦਮਪੁਰ ਦੇ ਵਿੱਚ 35 ਮਿੰਟ ਦੇ ਠਹਿਰਾਅ ਤੋਂ ਬਾਅਦ ਇਹ ਉਡਾਨ ਇੱਥੋਂ 3:50 ਮਿੰਟ ਤੇ ਦੁਬਾਰਾ ਉਡਾਨ ਭਰੇਗੀ ਔਰ ਸ਼ਾਮ ਨੂੰ 6:30 ਵਜੇ ਮੁੰਬਈ ਪਹੁੰਚ ਜਾਏਗੀ। ਦੱਸ ਦਈਏ ਕਿ 2 ਘੰਟੇ 40 ਮਿੰਟ ਦਾ ਇਹ ਸਫ਼ਰ ਰਹੇਗਾ। ਜਲੰਧਰ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ ਤੇ ਕਪੂਰਥਲਾ ਦੇ ਵਪਾਰੀ ਉਡਾਨ ਸ਼ੁਰੂ ਹੋਣ ਦੇ ਨਾਲ ਉਤਸ਼ਾਹਿਤ ਹੋਣ ਦੇ ਨਾਲ ਨਾਲ ਲਾਭ ਪ੍ਰਾਪਤ ਕਰ ਰਹੇ ਨੇ। ਤਾਂ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਹਾਂ ਔਰ ਯਾਤਰੀਆਂ ਦੇ ਵਿੱਚ ਜੋ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਉਹ ਵੀ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਲਵੋ।
Journey was good, the flight was good, so everything was good.
पहले जब आते थे मुंबई से अमृतसर उतरते थे, अब सीधा जलंधर में। कहाँ से कहाँ जाओगे अभी आप?
No, I am going to Jalandhar first time.
First time Jalandhar में आए हो?
Yes.
सफ़र कैसा रहा आपका? स्टाफ किस तरह से है?
No, staff was nice, crew was nice. This is the first flight. We know that yesterday only.
Central government ने जो जो सुविधा दी है, इसको किस
Yeah. I guess the first time, this is the first flight central government has allowed them, so it's good for us.
ਜੀ, ਗਵਰਨਮੈਂਟ ਆਫ ਇੰਡੀਆ ਨੇ ਬਹੁਤ ਵਧੀਆ, ਮਿਨਿਸਟਰੀ ਆਫ ਸਿਵਲ ਏਵੀਏਸ਼ਨ ਨੇ ਕੀਤਾ ਹੈ, ਬਹੁਤ ਵਧੀਆ ਉਪਰਾਲਾ ਹੈ। ਦੁਆਬਾ ਰੀਜਨ ਲਈ ਤਾਂ ਬਹੁਤ ਹੀ ਵਧੀਆ ਹੈ, ਹੈਂਡਟੂਲ ਇੰਡਸਟਰੀ ਲਈ, ਸਪੋਰਟਸ ਇੰਡਸਟਰੀ, ਸਾਰੀ ਇੰਡਸਟਰੀ ਲਈ, ਜਲੰਧਰ ਲਈ।
ਵਪਾਰੀ ਵਰਗ ਲਈ ਕਾਫੀ ਸੁਖਾਲਾ ਹੋ ਗਿਆ ਹੁਣ।
ਵਪਾਰੀ ਵਰਗ ਲਈ ਵੀ ਹੈ, ਫੈਮਲੀਜ਼ ਲਈ ਵੀ ਹੈ।
ਜਿਹਨਾਂ ਨੇ ਮੱਥਾ ਟੇਕਣ ਜਾਣਾ ਨੰਦੇੜ ਸਾਹਿਬ।
ਬਹੁਤ ਵਧੀਆ, ਸ਼ਿਰਡੀ ਜਾਣਾ, ਨੰਦੇੜ ਸਾਹਿਬ ਜਾਣਾ ਹੈ, ਹਾਜੀ ਅਲੀ ਜਾਣਾ ਹੈ ਜਾਂ ਸਿੱਧੀ ਵਿਨਾਇਕ ਜਾਣਾ ਹੈ, ਬਹੁਤ ਵਧੀਆ ਸਾਡੇ ਲਈ। ਪਲੱਸ ਸਾਡੀ ਸਾਰੀ ਇੰਡਸਟਰੀ, ਸਾਰੀ ਬਾਲੀਵੁੱਡ ਇੰਡਸਟਰੀ, ਸਿੰਗਰਸ ਵਗੈਰਾ ਬੜੇ ਟਰੈਵਲ ਕਰਦੇ ਹੈ ਤੇ ਬਹੁਤ ਅੱਛਾ ਸਟੈਪ ਹੈ, ਬਹੁਤ ਅੱਛਾ, ਬਹੁਤ ਐਪਰੀਸ਼ੀਏਬਲ ਸਟੈਪ ਹੈ।
ਸਟਾਫ ਦੀ ਗੱਲ ਕਰਾਂ, ਸਟਾਫ ਕਿਦਾਂ ਦਾ?
ਬਹੁਤ ਬਹੁਤ ਅੱਛਾ।
Friendly staff ਹੈ?
ਬਹੁਤ ਅੱਛਾ, ਕੋਆਪਰੇਟਿਵ। ਇੰਡੀਗੋ ਦਾ ਬਹੁਤ ਵਧੀਆ ਸ਼ੁਰੂ ਤੋਂ ਹੀ ਹੈ, ਇੰਨੀ ਮਾਰਕੀਟ ਕੈਪਚਰ ਹੈ, ਮੇਜਰ ਡੋਮੈਸਟਿਕ ਪਲੇਅਰ ਹੈ ਇਸ ਟਾਈਮ।
ਜੇ ਮੁੰਬਈ ਤੋਂ ਅੰਮ੍ਰਿਤਸਰ ਜਾਣਾ ਸੀ, ਉਹਦੇ ਲਈ ਕਾਫੀ ਕੋਸਟ ਆਉਂਦੀ ਸੀ ਟਿਕਟ ਦੀ। ਹੁਣ ਜੇ ਆਪਾਂ ਜਲੰਧਰ ਹੀ ਸਿੱਧਾ ਉਤਰ
ਇਹ 5500 ਹੈ, ਬਹੁਤ ਪਾਕਟ ਫ੍ਰੈਂਡਲੀ ਹੈ, ਕੋਈ ਐਸੀ ਗੱਲ ਨਹੀਂ ਹੈ ਤੇ 2 ਘੰਟੇ ਤੁਸੀਂ ਘਰ ਪਹੁੰਚ ਜਾਂਦੇ ਤਾਂ ਹੋਰ ਕੁਝ ਨਹੀਂ ਚਾਹੀਦਾ ਇਹ ਤੋਂ ਵਧੀਆ।